ਕਹਿੰਦੇ ਆਦਮੀ ਦੇ ਬਿਨਾਂ ਕਿਸੇ ਨੂੰ ਸੁਰਗ ਹੁੰਦਾ ਹੀ ਨਹੀਂ, ਇੱਕ ਪਾਸੇ ਕਹਿੰਦੇ ਉਹ ਵੀ ਚਲੇ, ਜਾਨਵਰ ਵੀ ਚਲੇ ਜਾਂਦੇ ਸੀ। ਜਗ੍ਹਾ ਜਗ੍ਹਾ ਹਰਾਮਖੋਰੀ ਕੀਤੀ ਹੈ, ਜਗ੍ਹਾ ਜਗ੍ਹਾ ਤੇ ਉਹ ਕਰਤੀ, ਫਿਰ ਦੂਏ ਪਾਸੇ ਘੁੰਮ ਗਏ, ਦੂਏ ਪਾਸੇ ਜ਼ਬਾਨ ਘੁਮਾਤੀ। ਇਹ ਨਹੀਂ ਮੰਨਿਆ ਵੀ ਹਾਂ ਮਾਂਸ ਖਾਂਦੇ ਸੀ, ਜਦ ਤੇ ਸਿਮਰਤਾ ਲਿਖ ਬੈਠੇ, ਗ੍ਰੰਥਾਂ ਵਿੱਚ ਲਿਖਿਆ ਪਿਆ। ਜਦ ਨਵੇਂ ਗ੍ਰੰਥ ਬਣਾਏ ਨੇ ਜਦ ਤੇ ਬਾਅਦ ਮੰਨਦੇ ਹੀ ਨਹੀਂ, ਪਿਛਲੇ ਉਵੇਂ ਪਏ ਨੇ, ਪਿਛਲੇ ਸਭ ਕੁਝ ਉਵੇਂ ਲਿਖਿਆ ਹੋਇਆ ਸਾਰਾ। ਹਾਂਜੀ,
ਯੋ ਸੁਣ ਬਚਨ ਅਚਰਜ ਹਵੈ।
ਕ੍ਰਿਸ਼ਨ ਦਾ ਸਾਰਾ ਪਰਿਵਾਰ ਪਿੱਛੋਂ ਮਰਿਆ ਹੀ ਸ਼ਰਾਬ ਪੀ ਕੇ, ਸਰਜੂ ਨਦੀ ਦੇ ਕੰਢੇ ਸਾਰੇ ਸ਼ਰਾਬ ਪੀਂਦੇ ਤੇ ਆਪ ਲਿਖਿਆ ਹੋਇਆ ਇਹਨਾਂ ਦਾ, ਲਿਖਿਆ ਹੈ ਨਾ, ਸ਼ਰਾਬ ਦੇ ਖਿਲਾਫ ਨੇ। ਕ੍ਰਿਸ਼ਨ ਭਗਵਾਨ ਆਪਸ ਵਿੱਚ ਹੀ ਲੜ ਕੇ ਮਰੇ ਨੇ, ਇਹ ਗ੍ਰੰਥਾਂ 'ਚ ਲਿਖਿਆ ਹੋਇਆ। ਇਹਦਾ ਨਾਂ ਸੁਰਾ ਹੈ, ਸੁਰਾ, ਸ਼ਰਾਬ ਦਾ ਸੁਰਾ। ਮਹਾਨ ਕੋਸ਼ ਦੇ ਵਿੱਚ ਪਿਛਲੇ ਗ੍ਰੰਥਾਂ 'ਚੋਂ ਜੋ ਉਹਨੇ ਕੋਸ਼ਾਂ 'ਚੋਂ ਲਿਆ ਹੋਇਆ, ਉਹਨੇ ਲਿਖਿਆ ਦੇਵਤਿਆਂ ਦੇ ਪੀਣ ਦੀ ਚੀਜ਼ ਹੈ, ਇਹਨੂੰ ਰਾਖਸ਼ਾਂ ਦੀ ਨਹੀਂ ਹੈ, ਅਸੁਰਾ ਨਹੀਂ ਹੈ, ਸੁਰਾ ਹੈ। ਸੁਰ ਦੇਵਤਾ ਹੁੰਦਾ ਨਾ, ਸੁਰਾ ਦੇਵਤਿਆਂ ਦੇ ਪੀਣ ਵਾਲੀ ਚੀਜ਼। ਹਾਂਜੀ,
ਯੋ ਸੁਣ ਬਚਨ ਅਚਰਜ ਹਵੈ, ਕੋਪ ਕੀਓ ਨਿਰਪ ਸੁੰਭ।
ਇਹ ਗੱਲ ਸੁਣ ਕੇ ਅਚਰਜ ਹੋ ਗਿਆ, ਉਹ ਹੱਦ ਹੋ ਗਈ। ਪਹਿਲਾਂ ਤਾਂ ਸਾਰੇ ਹੀ ਉਹ ਤੂੰ ਲੈਣ ਜਿਹੜਾ ਐਡਾ ਸੂਰਬੀਰ ਬਣ ਗਿਆ, ਕੀ ਗੱਲ ਹੈ? ਫਿਰ ਗੁੱਸੇ 'ਚ ਆ ਗਿਆ, ਕਹਿੰਦੇ ਚੱਲ ਦੇਖਦੇ ਹਾਂ, ਅਜੋ ਆਪਾਂ ਹਾਰ ਨਹੀਂ ਮੰਨਣੀ, ਹਾਰ ਨਹੀਂ ਮੰਨਦੇ ਅਸੀਂ। ਕੋਪ ਕੀਓ ਨਿਰਪ ਸੁੰਭ,
ਦੋਹਰਾ। ਚੰਡ ਮੁੰਡ ਦਵੈ ਦੈਂਤ ਤਬ ਲੀਨੇ।
ਜੇ ਤਾਂ ਆਪਣੇ ਕੰਨੀ ਸੁਣ ਲੈਂਦਾ ਤਾਂ ਤਾਂ ਮੰਨ ਜਾਂਦਾ, ਇਹ ਵੀ ਨਹੀਂ ਸੁਣਿਆ ਵੀ ਉੱਥੇ ਚਰਚਾ ਕੀ ਹੋਈ, ਗੱਲ ਕੀਤੀ, ਕਿਵੇਂ ਮੰਨ ਗਏ? ਸ਼ੰਕਾ 'ਚ ਹੈ ਵੀ ਉਹਨਾਂ ਦੇ ਨਾਲ ਵਿਸ਼ਨੂੰ ਆ, ਉਹਨਾਂ ਉਹ ਦੌਲਤ ਹੈ, ਧਨ ਹੈ, ਦੇ ਦਿੱਤਾ ਹੋਵੇ ਕੋਈ ਲਾਲਚ, ਸੌ ਕਿਸਮ ਦੀ ਸ਼ੱਕ ਕਰ ਲੈਂਦਾ ਗਿਆਨੀ ਆਦਮੀ। ਹਾਂਜੀ,
ਦੋਹਰਾ। ਚੰਡ ਮੁੰਡ ਦਵੈ ਦੈਂਤ ਤਬ ਲੀਨੇ ਸੁੰਭ ਹਕਾਰ।
ਚੰਡ ਔਰ ਮੁੰਡ ਦੋ ਦੈਂਤ ਸੀ, ਹੋਰ ਸੀ ਦੋ ਜਾਣੇ, ਉਹ ਬੁਲਾ ਲਏ,
ਚੱਲ ਆਏ ਨਿਰਪ ਸਭਾ ਮਹਿ, ਕਰ ਲੀਨੇ ਅਸਢਾਰ।
ਉਹ ਵੀ ਆ ਗਏ। ਜਦ ਬੁਲਾਏ ਤਾਂ ਆਉਣਾ ਹੀ ਸੀ, ਹੱਥਾਂ 'ਚ ਤਲਵਾਰਾਂ ਢਾਲਾਂ ਲੈ ਕੇ ਆ ਗਏ। ਢਾਲ, ਹਾਂ,
ਅਬ ਅਬ ਬੰਧਨ ਦੋਨੋਂ ਕੀਏ, ਬੈਠਾਏ ਨਿਰਪ ਤੀਰ।
ਅਬ ਬੰਧਨ, ਅਬ ਬੰਧਨ ਹੁੰਦਾ, ਅਬ ਹੁੰਦਾ ਜਿਹੜਾ ਹਿਰਦਾ, ਯਾਨੀ ਐ ਨਹੀਂ ਪੈਰੀ ਨਹੀਂ ਪਏ ਆ ਕੇ, ਡੰਡਾਵਤ ਨਹੀਂ ਕੀਤੀ, ਧਰਤੀ ਤੇ ਲੰਮੇ ਨਹੀਂ ਪਏ ਆ ਕੇ। ਔਰ ਜਿਹੜੇ ਸੂਰਮੇ ਕਰਦੇ ਵੀ ਨਹੀਂ ਹੁੰਦੇ, ਇਦਾਂ ਨਹੀਂ ਕਰਦੇ ਹੁੰਦੇ, ਕਰਾਉਂਦੇ ਵੀ ਨਹੀਂ ਹੁੰਦੇ।
ਅਬ ਬੰਧਨ ਕੀਤਾ, ਹਿਰਦੇ 'ਚ ਨਮਸਕਾਰ ਕਰ ਲਿਆ, ਮਾੜਾ ਜਿਹਾ ਸਿਰੇ ਝੁਕਾਇਆ। ਜਿਹੜੀ ਅੰਦਰੋਂ ਹੀ ਜਿਵੇਂ ਆਪਾਂ ਕਹਿੰਦੇ ਆ ਨਾ, ਆਪਣੇ ਵੀ ਅਬੰਧਨ ਹੈ ਜਿਹੜਾ ਫਤਿਹ ਬੁਲਾਉਂਦੇ ਆ, ਜਿਹੜੇ ਫਤਿਹ ਬੁਲਾਉਂਦੇ ਆ ਨਾ, ਉਹ ਅਬਬੰਧਨ ਹੈ ਇਹਨਾਂ ਨੂੰ। ਅਬ ਅਬ ਕਹਿੰਦੇ ਨੇ ਹਿਰਦੇ ਨੂੰ। ਨਭ ਹੁੰਦਾ ਬਾਹਰਲਾ ਆਕਾਸ਼, ਨੰਨਾ ਭੱਬਾ ਨਭ, ਆੜਾ ਭੱਬਾ ਅਬ ਹੁੰਦਾ ਅੰਦਰਲਾ ਕਾਸ਼ੀ ਜਿਹਨੂੰ ਕਹਿੰਦੇ ਨੇ ਹਿਰਦਾ। ਹਿਰਦੇ 'ਚ ਮਾਇਆ ਨਹੀਂ ਨਾ ਹੁੰਦੀ, ਮਾਇਆ ਦਾ ਮੋਹ ਤਾਂ ਹੋ ਸਕਦਾ, ਮਾਇਆ ਨਹੀਂ ਹੁੰਦੀ। ਹਾਂਜੀ,
ਅਬ ਬੰਧਨ ਦੋਨੋਂ ਕੀਏ ਬੈਠਾਏ ਨਿਰਪਤੀਰ।
ਉਹਨਾਂ ਨੇ ਬੰਧਨ ਦੋਨਾਂ ਨੇ ਕੀਤਾ ਕਿ ਉਹਨੇ ਕੋਲ ਬਿਠਾ ਲਏ, ਸੁੰਭ ਨੇ ਆਪਣੇ ਕੋਲ ਬਿਠਾ ਲਏ, ਆ ਜਾਓ ਬਈ ਕੋਲ ਆ ਜਾਓ, ਮੇਰੇ ਨੇੜੇ ਆ ਜਾਓ। ਹਾਂ,
ਪਾਨ ਦਏ ਮੁਖ ਤੇ ਕਹਿਓ ਤੁਮ ਦੋਨੋਂ ਮਮ ਵੀਰ।
ਪਾਨ ਦੇ ਦੇ ਕੇ ਦੋਹਾਂ ਨੂੰ ਪਾਨ ਦਿੰਦੇ ਹੁੰਦੇ ਸੀ ਖਾਣ ਨੂੰ, ਮੂੰਹ 'ਚ ਪਾ ਤੇ ਪਾਨ ਦਵਾਤੇ ਵੀ ਤੁਸੀਂ ਮੇਰੇ ਦੋ ਬਹਾਦਰ ਹੋ, ਦੋਨੋਂ ਬਹਾਦਰ ਹੋ ਸੈਨਿਕ ਮੇਰੇ। ਹਾਂਜੀ,
ਨਿਜ ਕਟ ਕੋ ਫੈਂਟਾ ਦਿਓ ਅਰ ਜਮ ਧਰ ਕਰਵਾਰ।
ਆਪਣੇ ਸਾਰੇ ਦਲ ਨੂੰ ਜਿਹੜਾ ਲੈ ਕੇ ਜਾਣਾ ਫੈਂਟਾ ਦਿਓ। ਫੈਂਟਾ ਫੈਂਟਾ ਹੁੰਦਾ ਜਿਹੜਾ ਕਮਰਬੰਦ ਹੁੰਦਾ ਨਾ, ਅੱਗੇ ਕੱਪੜਾ ਨਹੀਂ ਸੀ ਹੁੰਦਾ, ਕੱਪੜੇ ਦੇ ਕਮਰ ਕਸੇ ਨਹੀਂ ਸੀ ਹੁੰਦੇ, ਦਸਮ ਪਾਤਸ਼ਾਹ ਵੇਲੇ ਤੱਕ ਵੀ ਨਹੀਂ, ਪੇਟੀ ਹੁੰਦੀ ਸੀ ਤਕਰੀਬਨ ਕੋਈ ਛੇ ਇੰਚ ਚੌੜੀ, ਚਾਰ ਤੋਂ ਛੇ ਇੰਚ ਚੌੜੀ।
ਫੈਂਟਾ ਦਿਓ
ਉਹਦੇ ਵਿੱਚ ਤਾਂ ਤਲਵਾਰ ਦਾ ਕੁੰਡਾ ਫਸਾਇਆ ਜਾਂਦਾ ਸੀ, ਉਹਦੇ ਵਿੱਚ ਛੋਟੇ ਹਥਿਆਰ ਕਟਾਰ ਜੋ ਵਗੈਰਾ ਛੋਟੇ ਹਥਿਆਰ ਨੇ ਉਹਦੇ 'ਚ ਟੰਗੇ ਜਾਂਦੇ ਸੀ। ਲੋੜ ਪੈਣ ਤੇ ਜੇ ਤਲਵਾਰ ਟੁੱਟ ਜਾਏ, ਜੱਫੀ ਪੈ ਜਾਏ, ਤਲਵਾਰਾਂ ਚੱਲਦੀਆਂ ਜੱਫੀ ਪੈ ਜਾਂਦੀ ਹੈ, ਤਾਂ ਫਿਰ ਛੋਟਾ ਹਥਿਆਰ ਕੱਢ ਕੇ ਫਿਰ ਮਾਰਿਆ ਜਾਂਦਾ ਸੀ। ਛੋਟਾ ਜਿਹੜਾ ਹੁੰਦਾ ਨਾ ਗਾਤਰੇ 'ਚ, ਉਹ ਕੱਢ ਕੇ ਫਿਰ ਉਹੀ ਚੱਲਦਾ, ਤਲਵਾਰ ਤੇ ਚੱਲਦੀ ਨਹੀਂ ਹੈ। ਹਾਂਜੀ,
ਅਰ ਜਮ ਧਰ ਕਰਵਾਰ।
ਉਹ ਫੈਂਟਾ 'ਚ ਕਮਰ ਕਸੇ ਕਰਾ ਦਿਓ। ਤਲਵਾਰਾਂ ਜਮਦਾੜਾਂ, ਜਮਦਾੜ ਛੋਟੇ ਹਥਿਆਰ ਨੂੰ ਕਹਿੰਦੇ ਨੇ, ਜਿਵੇਂ ਖੰਜਰ ਹੁੰਦੀ ਹੈ ਇਹੋ ਜਿਹਾ ਹੁੰਦਾ ਜਮਦਾੜ। ਹੋਰ ਕਈ ਕਿਸਮ ਦੇ ਹਥਿਆਰਾਂ ਦੇ ਸ਼ਕਲਾਂ ਨੇ ਜਿਹੇ ਜਿਹੇ ਨਾਂ ਨੇ ਇਹੋ ਜਿਹੇ ਰੱਖੇ। ਹਾਂ,
ਲਿਆਵੋ ਚੰਡੀ ਬਾਂਧ ਕੇ ਨਾਤਰ ਡਾਰੋ ਮਾਰ।
ਉਹਨੂੰ ਬੰਨ ਕੇ ਲਿਆਓ ਚੰਡੀ ਜਿਹੜੀ ਕਹਿੰਦੇ ਨੇ, ਨਹੀਂ ਤਾਂ ਉਹਨੂੰ ਮਾਰਿਆ ਉੱਥੇ ਖਤਮ ਕਰਿਓ। ਹਾਂ,
ਸਵਈਆ। ਕੋਪ ਚੜੇ ਰਣ ਚੰਡ ਔ ਮੁੰਡ ਸੋ ਲੈ ਚਤੁਰੰਗਣ ਸੈਨ ਭਲੀ।
ਕੋਪ ਚੜੇ, ਗੁੱਸੇ ਹੋ ਕੇ ਚੜੇ ਚੰਡ ਔਰ ਮੁੰਡ ਦੋਨੋਂ। ਲੈ ਚਤਰੰਗਨ ਸੈਨ ਭਲੀ, ਕਾਫੀ ਸਾਰੀ ਸੈਨਾ ਲੈ ਲਈ, ਉਹੀ ਚਤਰੰਗਨ ਚਾਰ ਰੰਗ ਦੀ, ਘੋੜਿਆਂ ਤੇ ਪੈਦਲ, ਰਥਾਂ ਵਾਲੇ, ਹਾਥੀਆਂ ਵਾਲੇ, ਕੁੰਭ ਹਾਥੀ ਨੂੰ ਕਹਿੰਦੇ ਨੇ।
ਤਬ ਸੇਸ ਕੇ ਸੀਸ ਧਰਾ ਲਰਜੀ ਮਨ ਮੱਧ ਤਰੰਗਣ ਨਾ ਵਹਲੀ।
ਤਬ ਸੇਸ ਕੇ ਸੀਸ ਧਰਾ ਧਰਾ ਜੀ, ਵਿਸ਼ਨੂੰ ਨੂੰ ਜਿਹੜਾ ਸੀ ਨਾ, ਵਿਸ਼ਨੂੰ ਘਬਰਾ ਗਿਆ।
ਵੀ ਹੁਣ ਸੁੱਖ ਰਹਿ ਜਾ ਚੰਗਾ। ਸੇਸ ਕੇ ਧੀ ਸੀਸ ਧਰਾ ਲਰਜੀ, ਐ ਸਮਝ ਲਓ ਵੀ ਤਰੰਗਾਂ ਦੇ ਵਿੱਚ ਨਾਉ ਚੱਲਦੀ ਹੈ, ਬੜੀਆਂ ਲਹਿਰਾਂ ਉੱਠਦੀਆਂ ਨੇ, ਨਾਉ ਵਿੱਚ ਫਸ ਗਈ।
ਸੀਸ ਧਰਾ ਲਰਜੀ, ਮਨ ਮੱਧ ਤਰੰਗਣ ਨਾਵ ਹਲੇ।
ਐ ਉਹਦਾ ਚਿੱਤ ਵਿੱਚ ਸ਼ਸ਼ੋ ਪੰਜ ਪੈ ਗਿਆ, ਵਿਸ਼ਨੂੰ ਸ਼ਸ਼ੋ ਪੰਜ ਪੈ ਗਿਆ ਵੀ ਹੁਣ ਕੀ ਹੋਊਗਾ। ਇਹ ਤਾਂ ਗਾਹਾਂ ਤੇ ਗਾਹਾਂ ਗੱਲ ਵਧੀ ਜਾਂਦੀ ਹੈ, ਉਹਨਾਂ ਕੋਲ ਤਾਂ ਜਾਂਦੀ ਹੈ ਨਾ ਗੱਲ ਵਧੀ ਹੋਈ, ਸਵਾਲ ਜਵਾਬ ਉਹਨਾਂ ਕੋਲ ਤਾਂ ਜਾਂਦੇ ਨੇ ਨਾ ਵੀ ਕੀ ਹੋ ਰਿਹਾ। ਹੂੰ
ਖੁਰ ਬਾਜਨ ਧੂਰ ਉਡੀ ਨਭ ਕੋ, ਕਵੀ ਕੇ ਮਨ ਤੇ ਉਪਮਾ ਨਾ ਟਲੀ।
ਖੁਰ ਬਾਜਨ ਧੂੜ ਉਡੀ ਨਭ ਕੋ, ਆਕਾਸ਼ ਨੂੰ ਘੋੜਿਆਂ ਦੇ ਜਿਹੜੇ ਪੈਰਾਂ ਦੀ ਧੂੜ ਉੱਡੀ ਹੈ ਨਾ ਖੁਰਾਂ ਨਾਲ ਆਕਾਸ਼ ਨੂੰ, ਕਵੀ ਦੇ ਮਨ ਤੇ ਉਪਮਾ ਟਲਦੀ ਨਹੀਂ। ਕੀ ਹੈ? ਪਵ ਹਾਂ
ਖੁਰ ਬਾਜਨ ਧੂਰ ਉਡੀ ਨਭ ਕੋ, ਕਵੀ ਕੇ ਮਨ ਤੇ ਉਪਮਾ ਨਾ ਟਲੀ।
ਹਾਂ
ਭਵ ਭਾਰ ਅਪਾਰ ਨਿਵਾਰਨ ਕੋ।
ਪਵ ਭਾਰ ਅਪਾਰ ਨਿਵਾਰਣ ਕੋ ਮਾਨੋ ਧਰਨੀ ਬ੍ਰਹਮ ਲੋਕ ਚਲੀ। ਐ ਸਮਝ ਲਓ ਜਿਵੇਂ ਧਰਤੀ ਬ੍ਰਹਮ ਲੋਕ ਨੂੰ ਜਾਂਦੀ ਹੈ ਵੀ ਮੇਰੇ ਤੇ ਭਾਰ ਹੈ ਹੁਣ ਦੂਰ ਹੋ ਜਾਊਗਾ। ਭਾਰ ਕਾਹਦਾ? ਭਾਰ ਅਗਿਆਨਤਾ ਦਾ, ਪਰ ਭਰਮ ਦਾ, ਮੋਹ ਦਾ, ਭੈ ਦਾ। ਹਉਮੈ ਮੋਹ ਭਰਮ ਭੈ, ਹਉਮੈ ਨਹੀਂ ਰਹਿਣੀ ਲੋਕਾਂ 'ਚ, ਮੋਹ ਨਹੀਂ ਰਹਿਣਾ, ਭਰਮ ਨਹੀਂ ਰਹਿਣਾ, ਭੈ ਨਹੀਂ ਰਹਿਣੀ। ਇੱਕ ਦੂਏ ਦੀ ਭੈ ਹੈ, ਇਹ ਨਹੀਂ ਰਹਿਣੀ। ਜੇ ਭੈ ਨਾ ਰਹੇ ਇੱਕ ਦੂਏ ਦੀ, ਭੈ ਕਿੱਥੋਂ ਪੈਦਾ ਹੁੰਦੀ ਹੈ? ਭੈ ਪੈਦਾ ਹੁੰਦੀ ਹੈ ਭਰਮ ਤੋਂ। ਭਰਮ ਤਾਂ ਵਿਸ਼ਵਾਸ ਕੋਈ ਨਹੀਂ, ਇੱਕ ਦੂਏ ਮੁਲਕ ਦੇ ਵਿਸ਼ਵਾਸ ਨਹੀਂ ਕਰਦੇ, ਭਰਮ ਬਣਿਆ ਹੈ। ਮਨ 'ਚ ਮੈਲ ਹੈ ਅਸਲ 'ਚ ਸਾਰਿਆਂ ਦੇ, ਮੈਲ ਕਰਕੇ ਇੱਕ ਦੂਏ ਦਾ ਭਰਮ ਬਣਿਆ ਹੋਇਆ, ਮੈਲ ਦੁਖੀ ਕਰਦੀ ਹੈ। ਦੁਖੀ ਸਾਰੇ ਹੀ ਨੇ, ਮੈਲ ਫਿਰ ਨਹੀਂ ਛੱਡਦੇ। ਉਹ ਰਾਜੇ ਕਿਹੜਾ ਛੱਡਦੇ ਨੇ? ਆਮ ਲੋਕ ਕੀ ਕਰਨ, ਜਥਾ ਰਾਜਾ ਤਥਾ ਪਰਜਾ, ਇੱਕ ਦੂਏ ਦੇਸ਼ ਨਹੀਂ ਛੱਡਦੇ।
ਦੋਹਰਾ। ਚੰਡ ਮੁੰਡ ਦੈਂਤਨ ਦੁਹੂ, ਸਬਲ ਪ੍ਰਬਲ ਦਲ ਲੀਨ।
ਚੰਡ ਮੁੰਡ ਤੈਂਤਨ ਦੋਹੂ, ਦੋਹਾਂ ਰਾਖਸ਼ਾਂ ਨੇ, ਚੰਡ ਔਰ ਮੁੰਡ ਨੇ, ਸਬਲ ਔਰ ਪ੍ਰਬਲ। ਸਬਲ ਹੁੰਦਾ ਸ਼ਕਤੀਸ਼ਾਲੀ, ਪ੍ਰਬਲ ਬਹੁਤ ਸਾਰਾ, ਬਹੁਤ ਸਾਰੇ ਸ਼ਕਤੀਸ਼ਾਲੀ ਸਿਆਣੇ ਬੰਦੇ, ਬੁੱਧ ਬਲ ਵਾਲੇ ਲੈ ਲੈ, ਬੁੱਧੀਮਾਨ ਬੰਦੇ ਨਾਲ ਕਰ ਲੈ ਇਕੱਠੇ।
ਨਿਕਟ ਜਾਏ ਗਿਰ ਘੇਰ ਕੈ, ਮਹਾ ਕੋਲਾਹਲ ਕੀਨ।
ਪਹਾੜ ਦੇ ਜਿੱਥੇ ਉਹਦਾ ਵਾਸਾ ਸੀ
ਚੰਡੀ ਦਾ।
ਚੰਡੀ ਦਾ, ਉਹਦੇ ਆਲੇ ਦੁਆਲੇ ਬੜਾ ਰੌਲਾ ਪਾਇਆ ਚਾਰੇ ਪਾਸੇ ਤੋਂ ਘੇਰ ਕੇ, ਮਹਾ ਕੋਲਾਹਲ ਕੀ।
ਸਵਈਆ। ਜਬ ਕਾਨ ਸੁਣੀ ਧੁਨੀ ਦੈਂਤਨ ਕੀ, ਤਬ ਕੋਪ ਕੀਓ।